ਜੇਕਰ ਇਹ ਦੋ ਸ਼ਬਦ ਕਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋਗੇ ਤੇ ਆਪ ਜੀ ਦੀਆਂ ਸਾਰੀਆਂ ਹੀ ਇੱਛਾ ਪੂਰੀਆਂ ਹੋ ਜਾਣਗੀਆਂ। ਗੁਰੂ ਨਾਨਕ ਦੇਵ ਜੀ ਆਪ ਜੀ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਡੀਓ 'ਚ ਅਸੀਂ ਇਹੀ ਗੱਲਬਾਤ ਕਰਾਂਗੇ ਆਪ ਜੀ ਨਾਲ ਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਉਸ ਟਾਈਮ ਆਪਣੇ ਮਨ ਵਿੱਚ ਇੱਕ ਭਾਵਨਾ ਲੈ ਆਈਏ, ਦੋ ਪੰਕਤੀਆਂ ਬਾਬਾ ਜੀ ਦੇ ਅੱਗੇ ਅਸੀਂ ਖੜ੍ਹੇ ਹੋ ਕੇ ਬੋਲ ਦਈਏ ਤੇ ਆਪ ਜੀ ਦੀ ਕੋਈ ਵੀ ਇੱਦਾਂ ਦੀ ਇੱਛਾ ਹੈ ਜੋ ਆਪ ਜੀ ਦੀ ਪੂਰੀ ਨਹੀਂ ਹੋ ਰਹੀ, ਪਰ ਆਪ ਜੀ ਜੇ ਨਿਤ ਪ੍ਰਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਮੱਥਾ ਟੇਕੋਗੇ ਤੇ ਆਪ ਜੀ ਦੀਆਂ ਸਾਰੀਆਂ ਹੀ ਇੱਛਾ ਪੂਰੀਆਂ ਹੋ ਜਾਣਗੀਆਂ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੇ ਅਸੀਂ ਠਾਕੁਰ ਨੂੰ ਆਪਣਾ ਮੰਨ ਲਿਆ, ਉਸ ਵਾਹਿਗੁਰੂ ਨੂੰ ਆਪਣਾ ਮੰਨ ਲਿਆ, ਤੇ ਫਿਰ ਸਾਡੀਆਂ ਸਾਰੀਆਂ ਹੀ ਇੱਛਾ ਪੂਰੀਆਂ ਹੋ ਜਾਣਗੀਆਂ। ਜੇਕਰ ਆਪ ਜੀ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਹੋ, ਮੰਨਣ ਔਰ ਕਹਿਣ ਵਿੱਚ ਬਹੁਤ ਫਰਕ ਪੈਂਦਾ ਹੈਗਾ ਆ। ਜੇ ਆਪ ਜੀ ਦਿਲ ਤੋਂ ਉਹਨਾਂ ਨੂੰ ਮੰਨਦੇ ਹੋ ਤੇ ਫਿਰ ਆਪ ਜੀ ਦੀ ਕੋਈ ਵੀ ਇੱਛਾ ਇੱਦਾਂ ਦੀ ਨਹੀਂ ਹੈ ਜੋ ਉਹ ਪੂਰੀ ਨਹੀਂ ਕਰਨਗੇ। ਅਸੀਂ ਪਰਿਵਾਰ ਨੂੰ ਆਪਣਾ ਮੰਨ ਲੈਂਦੇ ਹਾਂ, ਕਾਰੋਬਾਰ ਜੇ ਕਰਦੇ ਉਹਨੂੰ ਵੀ ਅਸੀਂ ਆਪਣਾ ਮੰਨ ਲੈਂਦੇ ਹਾਂ, ਉਹਨੂੰ ਜੀ ਜਾਨ ਨਾਲ ਅਸੀਂ ਪਿਆਰ ਕਰਦੇ ਹਾਂ। ਐਸੇ ਤਰ੍ਹਾਂ ਜੇ ਅਸੀਂ ਗੁਰੂ ਨੂੰ ਆਪਣਾ ਮੰਨ ਲਈਏ ਤੇ ਉਹਨੂੰ ਜੀ ਜਾਨ ਨਾਲ ਪਿਆਰ ਕਰੀਏ ਤੇ ਫਿਰ ਦੇਖੋ ਬਾਬਾ ਜੀ ਕਿਸ ਤਰ੍ਹਾਂ ਸਾਡੀ ਨੇੜੇ ਹੋ ਕੇ ਸੁਣਦੇ ਆ। ਐਸੇ ਤਰ੍ਹਾਂ ਜੇ ਅਸੀਂ ਕਿਸੇ ਨੂੰ ਆਪਣਾ ਮੰਨ ਲੈਂਦੇ ਹਾਂ, ਉਹਨੂੰ ਦਿਨ ਰਾਤ ਆਪਣਾ ਮੰਨਦੇ ਹੈਗੇ ਆ, ਦਿਨ ਰਾਤ ਉਹਦੇ ਕੋਲ ਜਿਹੜੀ ਵੀ ਛੋਟੀ ਛੋਟੀ ਗੱਲ ਹੁੰਦੀ ਕਰਦੇ ਹਾਂ। ਐਸੇ ਤਰ੍ਹਾਂ ਜੇ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਮੰਨ ਲਿਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਮੰਨ ਲਿਆ, ਤੇ ਫਿਰ ਅਸੀਂ ਸਾਰੀਆਂ ਹੀ ਆਪਣੀਆਂ ਜੋ ਵੀ ਸਾਡੇ ਮਨ 'ਚ ਹੈਗਾ ਆ, ਮੱਥਾ ਟੇਕਣ ਲੱਗੇ ਅਸੀਂ ਉਹਨਾਂ ਦੇ ਅੱਗੇ ਹੀ ਅਰਦਾਸ ਬੇਨਤੀ ਕਰਨੀ ਹੈ। ਆਪ ਜੀ ਗੁਰੂ ਦੇ ਅੱਗੇ ਹੱਥ ਜੋੜੋ, ਅਰਦਾਸ ਕਰੋ, ਬੇਨਤੀ ਕਰੋ, ਉਹਨੂੰ ਆਪਣਾ ਮੰਨ ਲਵੋ। ਜੋ ਵੀ ਦੁੱਖ ਸੁੱਖ ਹੈ ਉਹਨਾਂ ਦੇ ਅੱਗੇ ਅਸੀਂ ਰੱਖੀਏ। ਜੇਕਰ ਅਸੀਂ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ ਤੇ ਜੇ ਵਾਹਿਗੁਰੂ ਜੀ ਨੇ ਸਾਨੂੰ ਇੱਕ ਵਾਰੀ ਆਪਣਾ ਬਣਾ ਲਿਆ, ਸਾਡੀ ਬਾਂਹ ਫੜ ਲਈ, ਕਿਉਂਕਿ ਅਸੀਂ ਭਾਵਨਾ ਉਹਨਾਂ ਨੂੰ ਯਾਦ ਕਰਨਾ ਆ, ਮਨ ਨਾਲ ਯਾਦ ਕਰਨਾ ਆ, ਤੇ ਜੇ ਉਹਨਾਂ ਨੇ ਸਾਡੀ ਇੱਕ ਵਾਰ ਬਾਂਹ ਫੜ ਲਈ ਤੇ ਫਿਰ ਸਾਨੂੰ ਇਸ ਭਵ ਸਾਗਰ 'ਚ ਉਹਨਾਂ ਨੇ ਆਪ ਹੀ ਪਾਰ ਉਤਾਰ ਦੇਣਾ ਆ। ਜੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਆਪਣਾ ਬਣਾ ਲਿਆ, ਫਿਰ ਜੇ ਸਾਡੇ ਕੋਲ ਗਲਤੀ ਵੀ ਹੋ ਜਾਂਦੀ ਆ ਤਾਂ ਉਹਨਾਂ ਨੇ ਸਾਨੂੰ ਮਾਫ ਕਰ ਦੇਣਾ, ਕਿਉਂਕਿ ਉਹਨਾਂ ਨੇ ਸਾਡੀ ਬਾਂਹ ਫੜ ਲਈ ਆ, ਅਸੀਂ ਉਹਨਾਂ ਦੇ ਬਣ ਗਏ ਹਾਂ। ਅਸੀਂ ਸਵੇਰੇ ਸ਼ਾਮ ਉਹਨਾਂ ਦਾ ਨਾਮ ਜਪਦੇ ਹਾਂ, ਉਹਨਾਂ ਦੀ ਬਾਣੀ ਪੜ੍ਹਦੇ ਹਾਂ ਤੇ ਉਹਨਾਂ ਦਾ ਪਿਆਰ ਜਿਹੜਾ ਸੀ ਸਾਨੂੰ ਮਿਲ ਗਿਆ ਆ, ਉਹਨਾਂ ਨੇ ਸਾਨੂੰ ਅਪਣਾ ਲਿਆ ਆ, ਸਾਡੀ ਬਾਂਹ ਫੜ ਲਈ ਆ। ਫਿਰ ਸਾਨੂੰ ਕਿਸੇ ਚੀਜ਼ ਦਾ ਕੋਈ ਵੀ ਇੱਛਾ ਜਿਹੜੀ ਆ ਉਹ ਪੂਰੀ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਜਿਸ ਤਰ੍ਹਾਂ ਅਸੀਂ ਆਪਣੇ ਮਾਂ ਪਿਓ ਦੇ ਨਾਲ ਰਹਿੰਦੇ ਹਾਂ, ਸਾਡੇ ਕੋਲ ਕੋਈ ਗਲਤੀਆਂ ਹੋ ਜਾਂਦੀਆਂ ਆ ਤੇ ਸਾਨੂੰ ਮਾਂ ਪਿਓ ਸਾਡੇ ਮਾਫ ਕਰ ਦਿੰਦੇ ਆ, ਫਿਰ ਗਲ ਨਾਲ ਲਾ ਲੈਂਦੇ ਆ। ਐਸੇ ਤਰ੍ਹਾਂ ਹੀ ਸਾਨੂੰ ਗੁਰੂ ਨਾਨਕ ਦੇਵ ਜੀ, ਜੇ ਸਾਡੇ ਕੋਲ ਗਲਤੀ ਹੋ ਜਾਂਦੀ ਹੈ, ਜਦੋਂ ਸਾਨੂੰ ਆਪਣਾ ਬਣਾ ਲੈਂਦੇ ਆ ਤੇ ਫਿਰ ਸਾਨੂੰ ਆਪਣੇ ਗਲ ਨਾਲ ਲਾ ਲੈਂਦੇ ਆ। ਜੇਕਰ ਇੱਕ ਵਾਰੀ ਉਹਨਾਂ ਨੇ ਮਿਹਰ ਦੀ ਨਿਗਾਹ ਸਾਡੇ 'ਤੇ ਪਾ ਦਿੱਤੀ ਤੇ ਸਾਡੇ ਦੁੱਖ ਦਲਿੱਦਰ ਸਾਰੇ ਆਪਣੇ ਆਪ ਹੀ ਖਤਮ ਹੋ ਜਾਣੇ ਆ। ਇਹ ਕਦੋਂ ਹੋਣਾ ਆ? ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜਦ ਅਸੀਂ ਗਰੀਬ ਬਣ ਕੇ ਉਹਦੇ ਪੈਰਾਂ 'ਚ ਢਹਿ ਪਏ ਤੇ ਉਹਨਾਂ ਨੇ ਫਿਰ ਆਪਣੇ ਆਪ ਹੀ ਸਾਡੀ ਮੁਕਤੀ ਕਰ ਦੇਣੀ ਆ। ਹੁਣ ਉਹ ਦੋ ਪੰਕਤੀਆਂ ਕਿਹੜੀਆਂ ਹਨ ਜਿਹੜੀਆਂ ਅਸੀਂ ਗੁਰਦੁਆਰੇ ਮੱਥਾ ਟੇਕਦੇ ਹੋਏ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਜੋੜ ਜੀ ਕਰਨੀ ਹੈ, ਜਿਹਨਾਂ ਨਾਲ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ, ਗੁਰੂ ਨਾਨਕ ਦੇਵ ਜੀ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣਗੇ। ਜਦ ਵੀ ਆਪ ਜੀ ਨੇ ਮੱਥਾ ਟੇਕਣਾ ਆ ਤੇ ਪਹਿਲਾਂ ਕਹਿਣਾ ਹੈ, ਸਗਲ ਦੁਆਰ ਕੋ ਛਾਡ ਕੇ ਗਇਓ ਤੁਹਾਰੇ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਦੂਸਰੀ ਪੰਕਤੀ ਆਪ ਜੀ ਨੇ ਕਹਿਣੀ ਹੈ, ਡੰਡੌਤ ਬੰਦਨਾ ਅਨਕ ਬਾਜ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਸਾਰੇ ਹੀ ਦਰਵਾਜ਼ੇ ਛੋੜ ਆਇਆ ਹਾਂ। ਮੈਂ ਸਾਰੇ ਹੀ ਦਰਵਾਜ਼ੇ ਖੜਕਾ ਖੜਕਾ ਕੇ ਦੇਖ ਲਏ ਸੀਗੇ, ਪਰ ਕਿਤੋਂ ਵੀ ਮੈਨੂੰ ਨਾਮ ਨਹੀਂ ਮਿਲਿਆ, ਕਿਤੋਂ ਵੀ ਮੇਰੀਆਂ ਇੱਛਾ ਪੂਰੀਆਂ ਨਹੀਂ ਹੋਈਆਂ। ਹੁਣ ਆਪ ਜੀ ਨੇ ਹੀ ਮੇਰੀਆਂ ਸਾਰੀਆਂ ਇੱਛਾ ਪੂਰਨ ਕਰਨੀਆਂ ਹਨ। ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਇਸ ਦੁਨੀਆ 'ਚ ਨਹੀਂ ਹੈਗਾ। ਹੇ ਗੁਰੂ ਨਾਨਕ ਦੇਵ ਜੀ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦੀ ਹਾਂ, ਅਰਦਾਸ ਕਰਦੀ ਹਾਂ, ਤੂੰ ਸਰਬ ਕਲਾ ਦਾ ਸਮਰੱਥ ਹੈਗਾ ਆ, ਤੂੰ ਸਭ ਕੁਝ ਦੇ ਸਕਦਾ ਆ, ਸਭ ਦੇਣ ਯੋਗ ਹੈਗਾ ਆ, ਸਾਰੇ ਸੰਸਾਰ ਨੂੰ ਦਿੰਦਾ ਆ, ਤੂੰ ਮੈਨੂੰ ਵੀ ਦੇ, ਮੈਨੂੰ ਡੋਲਣ ਨਾ ਦੇਈਂ। ਹੇ ਪ੍ਰਭੂ, ਮੇਰੇ ਸਿਰ 'ਤੇ ਤੂੰ ਹੱਥ ਰੱਖ ਦੇ, ਮੈਨੂੰ ਆਪਣਾ ਬਣਾ ਲਾ। ਜਦ ਇੰਨੀਆਂ ਅਸੀਂ ਅਰਦਾਸ ਬੇਨਤੀਆਂ ਗੁਰੂ ਨਾਨਕ ਦੇਵ ਜੀ ਦੇ ਅੱਗੇ ਕੀਤੀਆਂ ਤੇ ਉਹਨਾਂ ਨੇ ਫਿਰ ਸਾਨੂੰ ਆਪਣਾ ਬਣਾ ਲੈਣਾ ਆ। ਜਦ ਉਹਨਾਂ ਨੇ ਸਾਨੂੰ ਆਪਣਾ ਬਣਾ ਲਿਆ ਤਾਂ ਫਿਰ ਸਾਨੂੰ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਰਹਿਣਾ ਹੈਗਾ। ਅਸੀਂ ਉਹਨਾਂ ਦੇ ਚਰਨਾਂ ਨਾਲ ਜੁੜ ਜਾਣਾ ਆ ਤੇ ਉਹਨਾਂ ਨੇ ਸਾਡੀਆਂ ਝੋਲੀਆਂ ਜਿਹੜੀਆਂ ਆ ਰਹਿਮਤਾਂ ਨਾਲ ਭਰ ਦੇਣੀਆਂ ਆ, ਖੁਸ਼ੀਆਂ ਨਾਲ ਭਰ ਦੇਣੀਆਂ ਆ, ਆਪਣਾ ਚਾਕਰ ਸਾਨੂੰ ਬਣਾ ਲੈਣਾ ਆ। ਜਦ ਇੰਨੀਆਂ ਕੁ ਪੰਕਤੀਆਂ ਕਹਿ ਕੇ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਮੱਥਾ ਟੇਕਿਆ ਤੇ ਆਪ ਜੀ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।